ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਅੰਮ੍ਰਿਤ ਵੀਰ ਦੇ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਭਾਈ, ਬਾਬੇ ਬਾਲਾ ਹੋ ਜੀ, ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਆ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ।
ਹਾਂਜੀ, ਖਿਲਚੀਆਂ ਤੋਂ 2 ਕਿਲੋਮੀਟਰ ਰਹੀ ਆ, 4 ਬਿਆਸ 7। ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਗਲੀ ਗੁਲੀ ਨਹੀਂ ਦੱਸਣੀ ਅੱਜ?
ਗਲੀ ਭਾਜੀ ਸਰਕਾਰੀ ਸਕੂਲ ਲਾਗੋ, ਠੇਕੇ ਲਾਗੇ 2 ਨੰਬਰ ਮੇਨ ਰੋਡ ਤੇ 1 ਕਿਲੋਮੀਟਰ ਥੱਲੇ ਉੱਪਰ ਦਾ।
ਠੀਕ ਠੀਕ ਹੈ।
ਹਾਂਜੀ, ਠੇਕੇ ਲਾਗੇ 2 ਨੰਬਰ ਗਲੀ ਆਪਣੀ।
ਅੱਜ ਗਰਮੀ ਜ਼ੋਰ ਜ਼ੋਰ ਜ਼ਿਆਦਾ ਲੱਗ ਗਿਆ ਜ਼ਿਆਦਾ, ਤੇ ਅੱਜ ਐਡਰੈਸ ਪੂਰਾ ਨਹੀਂ ਦੱਸਿਆ ਗਿਆ ਅੱਜ।
ਜ਼ੋਰ ਭਾਜੀ ਕੋਟਾ ਮਾਟਾ ਪਾਉਂਦੇ ਆਏ ਆ, ਉੱਥੋਂ ਹੁਣੇ ਆਇਆ ਜੇ। ਹਾਂਜੀ ਹਾਂਜੀ, ਥੋੜਾ ਭੁਲੇਖਾ ਲੱਗ ਗਿਆ ਵੀ ਭਾਜੀ।
ਠੀਕ ਹੈ, ਚਲੋ ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, ਨੰਬਰ ਭਾਈ 8427418615 ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤਿੰਨ ਫਿਰ ਅੱਜ ਤੇ ਦੋ ਬੱਕਰੀਆਂ।
ਹਾਂ ਭਾਜੀ, ਬੱਕਰੀ ਸੂਈ ਲਿਆਂਦੀ, ਮਹੀਨੇ ਦੀ ਸੂਈ ਹੈ ਬੱਕਰੀ, ਪਾਠਿਆ ਮਗਰ।
ਇੱਕ ਆ ਬੱਕਰੀ ਵੀ ਤੁਹਾਨੂੰ ਦਿਖਾਉਣੀ ਤੇ ਇੱਕ ਆ ਪਾਠੇ ਦੇ ਮਗਰ। ਚਲੋ ਇਹ ਵੀ ਦਿਖਾਵਾਂਗੇ ਬਾਅਦ ਚ। ਤੇ ਆਹ ਦੱਸ ਦਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ 10ਵਾਂ ਦਿਨ ਹੈ ਵੈੜ ਨੂੰ ਸੂਈ ਨੂੰ ਆਪੀ ਭਾਜੀ।
ਅੱਛਾ, ਕਿੰਨਾ ਦੁੱਧ ਤਿਆਰ ਜੇ?
ਹਾਂਜੀ, ਇਹ ਕੋ ਵੀ ਦੁੱਧ 10 ਕਿਲੋ ਤਿਆਰ ਹੋਊਗਾ ਨੈਟ।
ਅੱਛਾ, ਠੀਕ ਆ।
ਹਾਂਜੀ,
ਤੇ ਤੋਰੋ ਹਾਂ ਫਿਰ, ਥਣ ਥੁਣ ਓਕੇ ਉਤਰਾ ਸਰ?
ਥਣ ਚ ਵਾਪਸ ਮਾਂ ਵੀਰ ਜੀ ਇੱਕ ਨੰਬਰ ਹੋਊ, ਭੂਰ ਛੱਟਾ ਹੋਊ, ਥਣ ਘੱਟ ਹੋ ਵੀਰ ਸਾਡੇ ਘਰ ਰਹਿੰਦੇ, ਗਾੜ ਨਾਲ ਗਾੜ ਚੋਲੇ, ਪਛਾੜ ਨਾਲ ਪਛਾੜ ਚੋਲੇ ਆਪੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਥੋੜਾ ਜਿਹਾ ਆਪਾਂ ਨੂੰ ਬਾਈ ਦਾ 19 21 ਦਾ ਵੱਧ ਘੱਟ ਨਹੀਂ ਲੱਗਣ ਦੇ?
ਉਹ ਵੀਰ ਜੀ ਬੈਠੀ ਉੱਠੀ ਕੋਈ ਵੀਰ ਭਰਾ ਲੀਟਰ ਨਾਲ ਥਣ ਚੋ ਕੇ ਲੈ ਜੇ, ਜੇ ਪੂਰਾ ਹੋਵੇ ਗਾਂ ਲੈ ਜੇ, ਨਹੀਂ ਸਾਡੇ ਘਰ ਰਹਿਣ ਦਾ ਵੀ ਭਾਜੀ।
ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ,
ਬਾਕੀ ਹੁਣ ਇਹ ਸਾਰੀਆਂ ਠਾਈਆਂ ਅਜੇ ਹੁਣ ਬੇਲਾਂ ਬੈਠੀਆਂ।
ਠੰਡੀ ਠੁੰਡੀ ਬੜੀ ਆ ਵੀ ਭਾਜੀ, ਝਾਂਜਰਾਂ ਝੁੰਜਰਾਂ ਤੋਂ ਡਰਦੀ ਹੈ ਮੱਛੀ। ਆ ਵੇਖੋ, ਇਹ ਨਹੀਂ ਕੋਈ ਗੱਲ।
ਠੀਕ ਹੈ ਜੀ।
ਹਾਂਜੀ,
ਆ ਥਣ ਦੇਖ ਸਕਦੇ ਤੇ ਲਾਗੇ ਦਾ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ 32,000 ਰੁਪਇਆ ਰੁਪਏ ਭਾਜੀ।
ਕਿੰਨਾ? 32,000 ਆ।
ਹਾਂਜੀ, ਕਰਾ ਲਓ ਵੱਡੇ ਭਾਜੀ, ਜਿੰਨਾ ਕਰਾਉਣਾ ਕਰ ਦਈਏ ਖੁੱਲ੍ਹਾ ਹੀ, ਤੁਸੀਂ ਜਿੰਨਾ ਕਹਿ ਦੋਗੇ।
ਵਿੱਚੋਂ ਕਰਨਾ ਮਾਨਤਾਨ? ਕਿੰਨਾ ਕਰ ਦੋਗੇ? 30 ਦੀ ਦੇ ਦਈਏ?
ਹਾਂਜੀ, ਹੋਰ ਛੱਡ ਦਾਂਗੇ ਰੁਪਏ ਭਾਜੀ, 28,000 ਦੀ ਵਛੀ ਦੇ ਦਾਂਗੇ, 28,000 ਦੀ ਵਛੀ ਕਰ ਦਾਂਗੇ ਮਾਨ ਤਾਨ।
30 ਦੀ। ਕਿੰਨਾ? 28,000 ਦੀ। ਤੇ ਵਿੱਚੋਂ ਖੁੱਲਾ ਮਾਨਤਾਨ?
ਵੀਰ ਭਰਾ ਭਾਜੀ ਫੋਨ ਲਾਏ ਮੋੜਦੇ ਨਹੀਂ ਆਪਾਂ। ਗਰਮੀਆਂ ਵਾਲਾ ਮਾਲ ਲਿਆਂਦਾ ਸਾਰਾ ਆਪਾਂ ਲੱਭ ਕੇ ਸਪੈਸ਼ਲ।
ਠੀਕ ਹੈ।
ਬਹੁਤ ਵੀਰ ਭਰਾ ਫੋਨ ਕਰਦੇ ਵੀ ਗਰਮੀਆਂ ਵਾਲਾ ਮਾਲ ਚਾਹੀਦਾ, ਮੈਂ ਕਿਹਾ ਮਿਲ ਜੂਗਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਦਾ ਥੋੜੇ ਉੱਚੇ ਬੱਚੇ ਦੀ ਆ ਇਹ।
ਇਹ ਵੀਰ ਜੀ ਪਹਿਲਾਂ ਨੇ ਵੱਛੀ ਹਰਪੀ ਭਾਜੀ, ਮੂੰਹੋਂ ਵੀ ਚਾਰ ਦੰਦ, ਠੰਡੀ ਸੀਲ, ਏਦਾਂ ਬਹਾਨਾ ਮਾਸਾ ਨਿੱਗਰ ਰੱਖਦੀ।
ਅੱਛਾ। ਅੱਛਾ।
ਦੁੱਧ 10 ਲੀਟਰ, ਲੀਟਰ ਨਾਲ ਕੋਈ ਸਾਡੇ ਘਰੋਂ ਵੀਰ ਭਰਾ ਮਿਣ ਕੇ ਲੈ ਜੇ, ਦੋ ਟਾਈਮ ਭਾਵੇਂ ਤਿੰਨ ਟਾਈਮ ਲੈ ਜੇ।
ਅੱਛਾ। ਪੱਕਾ ਦੁੱਧ ਹੈਗਾ 10 ਲੀਟਰ?
ਪੱਕਾ ਜਿਹੜਾ ਮਿਣ ਦੇਣਾ ਹਰਪੀ ਭਾਜੀ, ਕਹਿਣ ਨੂੰ ਭਾਵੇਂ 12 ਕਿਲੋ ਕਹੀ ਜਾਈਏ।
ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ। ਮੂੰਹੋਂ ਵੀ ਭਾਜੀ ਚਾਰ ਦੰਦ ਹੋਊਗੀ, ਵਿਖਾਲ ਕੇ ਮੂੰਹ ਦਵਾਂਗੇ।
ਠੀਕ ਆ। ਕੱਦ ਕਾਠ ਤੇ ਇਹਦਾ ਚੰਗਾ ਉੱਚਾ ਵਾ।
ਵੱਡੀ ਆ ਭਾਜੀ, ਜਰਸੀ ਆ ਵੱਛੀ। ਆ ਵੇਖੋ, ਥੋੜਾ ਮੂੰਹ ਔਖਾ ਬਣਾਉਂਦੀ ਆ। ਆਹ ਵੇਖੋ, ਚੌਕ ਦੇ ਬਰਾਬਰ ਨਹੀਂ ਕੀਤੇ,
ਅਰੇ ਆਹ ਦੇਖ ਸਕਦੇ ਜੀ,
ਛਿੱਗ ਦੇ ਖਲੋਤੇ, ਚੌਕ ਦੇ ਬਰਾਬਰ ਨਹੀਂ ਜੇ ਵੱਛੀ ਨੇ ਕੀਤੇ ਦੰਦ।
ਅਜੇ ਇੱਧਰ ਵਾਲੇ ਉਤਰਾ ਹੀ ਖਲੋਤੇ, ਟੁੱਟਣ ਵਾਲੇ ਅਜੇ। ਠੀਕ ਆ।
ਵੱਛੀ ਪੂਰੀ ਹਰਪੀ ਭਾਜੀ ਮੇਰੇ ਜਿੱਡੀ ਆ, ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਹੈ ਜੀ। ਕੱਦ ਕਾਠ ਚੰਗਾ ਵਾ ਉਤਰਾ ਇਹਦਾ।
ਹਜੇ ਵੀ ਕਰੂਗੀ ਵੀਰ ਜੀ ਵੱਛੀ ਕੱਦ ਕਾਠ ਹੋ ਰਹੀ।
ਠੀਕ ਹੈ।
ਇਧਰ ਵੇਖੋ, ਠੰਡੀ ਫਰਿੱਜ ਹੀ ਆ।
ਠੀਕ ਹੈ ਜੀ।
ਹਾਂਜੀ, ਅਰੇ ਪੁੱਤ ਓਏ,
ਚਲੋ ਆ ਜਾ, ਲੈ ਆਓ,
ਵੇਖੋ ਭਾਜੀ ਫੇਰ।
ਲੈ ਜਾ।
ਆ ਜਾ ਓਏ।
ਬੰਦ ਵੀਰ ਜੀ। ਤੇ ਇਹਦਾ ਮੁੱਲ
ਮੁੱਲ ਜਾਇਜ਼ ਆ ਵੀ ਭਾਜੀ ਇਹਦਾ 37,000 ਰੁਪਈਆ।
ਕਿੰਨਾ? 37,000।
ਹਾਂਜੀ, ਜਿੰਨਾ ਕਰਾਉਣਾ ਕਰਾ ਲਓ ਭਾਜੀ।
ਵਿੱਚੋਂ ਕਿੰਨਾ ਮਾਨਤਾਨ? 35 ਦੀ ਹੋ ਜੂਗੀ?
ਹਾਂਜੀ, ਕੋਈ ਨਹੀਂ ਵੀਰ ਜੀ, ਜੱਸ ਨੂੰ 33 ਦੀ ਦੇ ਦਾਂਗੇ ਰੁਪਏ ਭਾਜੀ, 33,000 ਦੀ ਵੱਛੀ ਦੇ ਦਾਂਗੇ।
35 ਦੀ। ਅੱਛਾ,
ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੇ ਰੁਪਏ ਭਾਜੀ, ਆਪਾਂ ਖੁੱਲਾ ਮਾਨਤਾਨ ਕਰਾਂਗੇ ਵੀਰ ਭਰਾਵਾਂ ਦਾ।
ਠੀਕ ਹੈ ਜੀ। ਬਾਕੀ ਇਹ ਆ ਕਿ ਸਾਰੀਆਂ ਹੀ ਸੂਈਆਂ ਸਵਾਈਆਂ ਇਹਦੇ ਮਗਰ ਵੱਛੀ ਆ।
ਮਗਰ ਵੀ ਹਰਪੀ ਭਾਜੀ ਇਹਦੇ ਵੱਛੀ ਜੇ। ਹਾਂਜੀ,
ਤੇ ਬਾਕੀ ਇੱਥੇ ਆ ਕੇ ਕੋਈ ਤਸੱਲੀ ਕਰਕੇ ਖੜੇ ਨੇ।
ਸਾਡੇ ਘਰ ਵੀਰ ਜੀ ਕੋ ਦੋ ਟਾਈਮ ਚੋਲੇ, ਤਿੰਨ ਟਾਈਮ ਵੀਰ ਭਰਾ ਚੋਲੇ, ਦੁੱਧ ਕੱਢਦੇ ਲੈ ਜਾਣੇ ਤੇ ਕੋਈ ਗੱਲ ਨੀ ਵੀਰ ਜੀ, ਇੱਥੇ ਰਹਿੰਦੇ ਗੁੱਸਾ ਨਹੀਂ ਕਰਦੀ ਭਾਜੀ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਜੀ?
ਇਹਦੇ ਘਰ ਵੀ ਭਾਜੀ ਦੁੱਧ ਗਾਂ ਹੋਊਗਾ 13 ਕਿਲੋ, ਜਿਹੜਾ ਲੀਟਰ ਨਾਲ ਮਿਲ ਜਾਣਾ, ਜਿਹੜਾ ਅਸਲੀ ਹੈਗਾ ਵਾ।
ਅੱਛਾ, ਹੈਗਾ ਪੱਕਾ ਦੁੱਧ? ਅੱਛਾ।
ਪਖਾਲਾ 15 ਕਿਲੋ ਦਾ ਹੋਊਗਾ ਝੱਗ ਵਾਲਾ, ਵਪਾਰੀਆਂ ਵਾਲਾ ਜਿਹੜਾ 15 ਹੋਊਗਾ, ਉਦਾਂ 13 ਹੋਊਗਾ ਲੀਟਰ ਨਾਲ ਜਿਹੜਾ ਮਿਣ ਦੇਣਾ ਵਾ।
ਅੱਛਾ, ਪੱਕਾ ਦੁੱਧ ਜਿਹੜਾ।
ਪੱਕਾ ਜਿਹੜਾ ਮਿਲਣਾ, ਮੋਟੀ ਧਾਰ ਆਊਗੀ, ਗੂਠੇ ਗੂਠੇ ਜਿਹੜੀ ਹਰਪੀ ਭਾਜੀ ਮੈਟਾਂ ਛੇਕ ਕਰ ਦੂਗੀ ਥੱਲੇ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਇਹਦੇ ਕੋਲ ਵੀ ਥਣ ਕਾਫੀ ਚੰਗਾ ਲੱਗਾ ਹੈ। ਆਹ ਦੇਖ ਸਕਦੇ ਥਣ ਇਹਦੇ।
ਮੈਂ ਨਾ ਭਾਜੀ ਗੂਠੇ ਗੂਠੇ ਜਿੱਡੀ ਮੋਟੀ ਧਾਰ ਆਊਗੀ।
ਠੀਕ ਹੈ ਜੀ।
ਹਾਂਜੀ,
ਤੋਰ ਦੋ। ਬਾਕੀ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਵੀ ਆਪਣੀ ਚਵਾਈ ਕਰਕੇ ਖੜਿਆ ਕਰੋ। ਜੇ ਨਹੀਂ ਕੋਈ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ।
ਠੰਡੀ ਸੀਲ ਬਹੁਤ ਹਰਪੀ ਭਾਜੀ, ਗਾਂ ਉਦਾਂ ਲੱਗਦੀ ਆ। ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ ਚਵਾਪ ਸਮਾ ਇੱਕ ਨੰਬਰ, ਕੋਈ ਭੂਰ ਛੱਟਾ ਹੋਵੇ, ਕੋਈ ਥਣ ਘੱਟ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲੈ ਜਾ। ਬੰਦ ਹੋਈ।
ਤੇ ਇਹਦਾ ਮੁੱਲ?
ਮੁੱਲ ਜਾਇਜ਼ ਆ ਵੀ ਭਾਜੀ ਇਹਦਾ।
ਕਿੰਨਾ?
42,000 ਰੁਪਈਆ।
42,000 ਆ।
ਹਾਂਜੀ।
ਵਿੱਚੋਂ ਕਿੰਨਾ ਮਾਨਤਾਨ?
ਜਿੰਨਾ ਮਾਨਤਾਨ ਵੀ ਭਾਜੀ ਕਰਾਉਣਾ ਕਰਾ ਲਓ।
40 ਤੋਂ ਅੰਦਰ ਲਿਆਈਏ ਇਹਨੂੰ।
ਹਾਂਜੀ। ਜਿੱਥੇ ਕਹਿ ਦੋਗੇ ਵੱਡੇ ਭਾਜੀ ਉੱਥੇ ਦੇ ਦਾਂਗੇ, ਗੁੱਸਾ ਹੀ ਨਹੀਂ ਕੋਈ।
40 ਤੋਂ ਅੰਦਰ। ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਜੋ ਕਹਿ ਦੋਗੇ।
38 ਦੀ ਦੇ ਦਈਏ?
ਹਾਂਜੀ।
38 ਦੀ।
37 ਦੀ ਦੇ ਦਾਂਗੇ ਵੱਡੇ ਭਾਜੀ ਨੂੰ।
ਅੱਛਾ।
ਹਾਂਜੀ, ਇੱਕ ਵੀਰ ਜੀ ਚੇਤਾ ਭੁੱਲ ਗਿਆ ਗੱਲ ਦੱਸਣ ਦਾ, ਬੱਚੇ ਨੂੰ ਬਾਟਾ ਹੀ ਦੁੱਧ ਪਾਉਂਦੇ ਆ ਵੀ ਭਾਜੀ, ਪਹਿਲਾਂ ਗੱਲ ਦੱਸ ਦੇਣੀ, ਪਹਾੜਾ ਪਾ ਕੇ ਰੱਸੀ ਪਾ ਕੇ ਗਾਂ ਚੋਣੀ ਜੀ।
ਅੱਛਾ।
ਹਾਂਜੀ, ਘਰ ਵਾਲਾ ਇਦਾਂ ਗਜਾਈ ਸ਼ੁਰੂ ਤੋਂ ਹੀ ਬੱਚੇ ਨੂੰ।
ਠੀਕ ਆ।
ਹਾਂਜੀ।
ਤੇ ਬੱਕਰੀਆਂ ਦਿਖਾ ਦਈਏ?
ਹਾਂਜੀ, ਬੱਕਰੀਆਂ ਹੋਣੀਆਂ ਵੀ ਭਾਜੀ, ਉਹ ਚੇਤਾ ਭੁੱਲ ਗਿਆ ਸੀ ਆਪਾਂ ਨੂੰ।
ਲਿਆਓ ਫਿਰ। ਇਹ ਕਿੱਥੋਂ ਲੈ ਆਂਦੀਆਂ ਜੀ?
ਇਹ ਵੀ ਭਾਜੀ ਇਦਾਂ ਹੀ।
ਅੱਛਾ।
ਉੱਥੇ ਹੀ ਕੰਮ ਆ ਭਾਜੀ, ਮੇਰੇ ਕੋਲ ਨਹੀਂ ਕੋਈ ਕੰਮ ਛੱਡਦਾ ਕਿ ਬਾਪੂ ਆਖਦਾ ਕਿ ਤੂੰ ਕੰਮ ਨਾ ਕੋਈ ਛੱਡੀ।
ਠੀਕ ਆ।
ਹਾਂਜੀ, ਇਹ ਵੀਰ ਜੀ ਮਹੀਨਾ ਹੋਣ ਲੱਗਾ ਬੱਕਰੀ ਸੂਈ ਨੂੰ।
ਅੱਛਾ।
ਪਾਠਿਆ ਮਗਰ।
ਠੀਕ ਆ।
ਹਾਂਜੀ।
ਤੇ ਇਹਦਾ ਕੀ ਮੁੱਲ ਜੇ?
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ, ਮੈਂ ਕੀ ਕਹਾਂ।
ਇਹਦਾ ਕੀ ਦੱਸੀਏ, ਇਹਦੇ ਬਾਰੇ ਨਹੀਂ ਸਾਨੂੰ ਪਤਾ ਜੀ।
ਹਾਂਜੀ, ਮੁੱਲ ਭਾਜੀ 22,000 ਰੁਪਈਆ, ਜਿੰਨਾ ਕਹਿ ਦੋਗੇ ਕਰ ਦਾਂਗੇ ਮਾਨਤਾਨ।
ਇਹ ਤੁਸੀਂ ਆਪ ਹੀ ਕਰ ਦਿਓ ਇਹਨਾਂ।
ਜੋ ਕਹਿ ਦੋਗੇ ਤੁਸੀਂ ਹਜ਼ਾਰ ਰੁਪਏ ਭਾਜੀ।
ਇਹਨਾਂ ਬਾਰੇ ਸਾਨੂੰ ਘੱਟ ਹੀ ਪਤਾ ਕਿ ਮਹਿੰਗੀ ਆ ਕਿ ਸਸਤੀ ਆ।
ਨਹੀਂ, ਕੋਈ ਗੱਲ ਹੀ ਨਹੀਂ ਵੱਡੇ ਭਾਜੀ, ਫਿਰ ਕਿਹੜੀ ਗੱਲ ਆ, ਪ੍ਰੇਮ ਪਿਆਰ ਵੀ ਕੋਈ ਚੀਜ਼ ਹੁੰਦਾ, ਕਦੇ ਪੈਸਾ ਨਾਲ ਥੋੜਾ ਆਪਾਂ ਵਰਤਣਾ ਵਾ।
20,000 ਦੀ ਦੇ ਦੋਗੇ?
ਹਾਂਜੀ।
20,000।
ਹੋਰ ਛੱਡ ਦਾਂਗੇ ਰੁਪਏ ਭਾਜੀ ਯਾਰ।
ਅੱਛਾ।
ਜੱਸ ਨੂੰ 18,000 ਦੇ ਦੇ ਦਾਂਗੇ।
ਅੱਛਾ।
ਹੋਰ ਦੱਸੋ।
ਜੋੜੀ?
ਜੋੜੀ 18,000 ਦੀ ਦੇ ਦਾਂਗੇ, ਬੱਕਰੀ ਦੁੱਧ ਵੀ 1.5 ਕਿਲੋ ਦਿੰਦੀ ਜੇ।
ਅੱਛਾ।
ਇਹ ਨਾ ਕੋਈ ਵੀਰ ਭਰਾ ਕਵੇ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸੂਈਆਂ ਸਾਈਆਂ ਕੋਈ ਵੀਰ ਭਰਾ ਚੋ ਗਿਆ, ਆਪਣੀ ਤਸੱਲੀ ਕਰਕੇ ਖੜੇ, ਦੁੱਧ ਕੱਢ ਲੈ ਜਾਂਦੇ ਤੇ ਕੋਈ ਗੱਲ ਨਹੀਂ ਵੀਰ ਜੀ, ਇੱਥੇ ਰਹਿਣ ਦੇਣਾ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਕਿ ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜੋ, ਪਹਿਲਾਂ ਹੀ ਆਪਣੀਆਂ ਵੇਚ ਚਾ ਕੇ ਖੜੋ, ਬਾਅਦ ਚ ਕੋਈ ਗੱਲ ਜਿਹੜੀ ਇੱਧਰ ਉੱਧਰ ਦੀ ਕੋਈ ਨਾ ਹੋਵੇ, ਆਪਣਾ ਪਸੰਦ ਕਰਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।